ਬੋਲੂ ਮੂੰਹ ਦਿਖਾ, ਮੂੰਹ ਲਵੇੜਿਆ, ਦੇਖ ਦੇਖ ਕੇ ਮੈਂ ਮੂੰਹ ਸਿਰ, ਆਏ ਹਾਏ, ਕਿ ਮੂੰਹ ਸਿਰ ਲਵੇੜਿਆ। ਇੰਨੀ ਹੋ ਹੋਈ ਜਾਂਦੀ ਹੈ, ਕਿੱਧਰ ਜਾਣਾ? ਦੇਖ ਦੇਖ ਦੇਖ, ਟਿਕਦੀ ਤਾਂ ਨਹੀਂ ਹੈਗੀ। ਕੀ ਕਰੀ ਜਾਂਦੀ ਇਹ? ਮਰ ਜੇਗੀ ਉੱਤੇ ਟਿਕ ਡਿੱਗ ਪਈ। ਦੇਖ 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 ਦੇਖ, ਕਿੰਨੀ ਕੁ ਹੋਰ ਪੱਟਣੀ ਆ ਤੈਂ। ਲੈ ਲੈ ਦੇ ਮਿੱਟੀ, ਮੈਂ ਮੋਬਾਈਲ ਤੇ ਨਾ ਪਾ ਦੀ ਮੇਰੇ ਮਿੱਟੀ। ਮੂੰਹ ਸਿਰ ਦੇ ਕੇ ਮੈਂ ਲਵੇੜਿਆਗਾ ਬਿੰਗੀ। ਉਹ ਦੇਖ ਨਿੱਕੀ ਟਿੱਡੀ ਨਾ ਏਸੀ ਦੇ ਦੁਆਲੇ ਗੇੜੇ ਦੇਈ ਜਾਂਦੀ ਆ, ਪਤਾ ਨਹੀਂ ਕੀ ਉਹਨੂੰ ਉੱਥੇ ਥਿਆਉਂਦਾ, ਕੀ ਨਹੀਂ ਥਿਆਉਂਦਾ, ਪਤਾ ਨਹੀਂ ਕੀ ਕਰੀ ਜਾਂਦੀ, ਕੀ ਕਰੀ ਜਾਂਦੀ ਇੱਥੇ ਹੈ ਨਿੱਕੀ ਟਿੱਡੀ? ਓਏ ਟਿੱਡੂ, ਟਿੱਡੂ ਕੀ ਖਾਈ ਜਾਂਦੀ? ਕੀ ਖਾ ਗਈ? ਕੀ ਖਾਣੀ ਇੱਥੇ ਹੈਂ? ਕੀ ਖਾਈ ਜਾਂਦੀ ਦੱਸੀ? ਓ ਟਿੱਡੂ, ਕੀ ਖਾਣੀ ਦੱਸ, ਕੀ ਖਾਈ ਜਾਂਦੀ ਆ? ਆ ਦੇ ਲੋ, ਨਿੱਕੀ ਜੀ ਸੀ ਕਿੱਡੀ ਹੋ ਗਈ ਹੈ ਖਿੱਦੋ ਜੀ। ਔਰ ਚੜ ਜਾ ਇੱਥੇ, ਕਾਲਾ ਪੱਟ ਲੈ ਇੱਟਾ ਉੱਟਾ ਚੰਗਾ, ਛੱਡੀ ਨਾ ਕੋਈ। ਦੇਖ ਲੈ ਉੱਪਰ ਕੀ ਆ। ਹਾਂ, ਕਿੱਧਰ? ਇੱਕ ਆ ਬੈਠੀ ਜਿੰਮੂ। ਜਿੰਮੂ ਓਏ ਜਿੰਮੂ, ਤੂੰ ਜੀਭ ਕੱਢੀ ਹੈ। ਚਲਾ ਜਾ। ਆ ਦੇ ਮੋਗੇ ਵਿੱਚ ਦੀ ਦੇਖੀ ਆਪਾਂ ਉੱਧਰ, ਉਹਦੇ ਮੋਗੇ ਵਿੱਚ ਦੀ ਆ ਦੇ, ਆ ਮੋਗੇ ਵਿੱਚ ਦੀ ਦੇਖ, ਉਹਦੇ ਆ ਦੇ, ਆ ਦੇ, ਆ ਦੇ, ਦੇਖ ਇੱਥੇ ਦੀ ਟੈਂ ਟੈਂ ਟੈਂ। ਕੀ ਹੈ ਇੱਥੇ? ਜਿਵੇਂ ਤੂੰ ਤੂੰ ਮਾੜਾ ਮੋਟਾ ਤੂੰ ਵੀ ਆ ਦੇਖ, ਮੇਰੇ ਕੱਪੜੇ ਕਿਉਂ ਖਿੱਚੀ ਜਾਂਦੀ ਹੈ? ਛੱਡ ਦੇ, ਕੱਪੜੇ ਨਵੇਂ ਨੇ, ਛੱਡ ਦੇ। ਛੱਡਦੀ ਨਹੀਂ ਹੈਗੀ, ਦੇਖਦੇ ਢੀਠੀ ਜੀ ਤੇ ਛਿੱਤਰ ਬਹੁਤ ਪੈਣੇ ਆ। ਜੇ ਮੈਨੂੰ ਕੁਝ ਕਹਿੰਦੀ ਕਿਉਂ ਨਹੀਂ ਤੂੰ? ਤੇ ਜਿੰਮੂ ਕਹਿ ਕੁੱਟੇ ਨੂੰ, ਹਾਂ ਕੁੱਟ ਕੁੱਟ ਕੁੱਟ, ਇਹਦੇ ਛਿੱਤਰ ਮਾਰ, ਹਟਾ ਇਹਨੂੰ। ਹਾਂ, ਇਹਦਾ ਹਟਾਇਆ ਕਰ ਇਹਨੂੰ, ਠੀਕ ਹੈ? ਹਾਂ ਹਾਂ, ਹੁਣ ਛਿੱਤਰ ਮਾਰ ਇਹਦੇ। ਹਟਦੀ ਨਹੀਂ ਹੈਗੀ ਬਿਲਕੁਲ। ਲੜੋ ਲੜੋ ਲੜੋ। ਹਾਂ, ਇਹਨੂੰ ਐ ਸੱਟੇ ਨੂੰ ਕੁੱਟਿਆ ਕਰ, ਸਮਝਾਇਆ ਕਰ ਇਹਨੂੰ। ਬੋਲੀ ਓਏ ਜਿੰਮੂ, ਗੱਲ ਨਹੀਂ ਸੁਣਨੀ? ਉਹ ਸੁਣਨੀ ਨਹੀਂ। ਦੋਨਾਂ ਦੇਖ ਕੇ ਮੈਂ ਲੜੀ ਜਾਂਦੀ ਨੇ ਗਿਆ ਵਿੰਗੀਆਂ ਜਿਹੀਆਂ। ਚੱਲ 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 ਚੱਲ, ਪਿੜ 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 ਪਿੜ।
ਗਿਟਾਰ ਚਾਲੂ ਫਿਰ ਹਜਮ ਨਹੀਂ ਹੋ ਜਾਂਦੀ।